Chopayi ਸੁਨੋ ਨੰਦ ਲਾਲ ਸਾਜ,
ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇਕ ਵਰਨ ਕਰਾਊਂ, ਵਾਹਿਗੁਰੂ ਜੀ ਕਾ ਸਾਜ, ਪ੍ਰਗਟ ਕਰੂੰਗਾ ਆਪਣਾ।
Chopayi ਸੁਨੋ ਨੰਦ ਲਾਲ
ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇਕ ਵਰਨ ਕਰਾਊਂ, ਵਾਹਿਗੁਰੂ ਜੀ ਕਾ ਨਾਮ ਜਪਾਊਂ। ਚੜ੍ਹੇ ਤੁਰੰਗ ਉਡਾਵੈ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। 1.25 ਲਾਖ ਸੇ ਏਕ ਲੜਾਊਂ, ਚੜ੍ਹੈ ਸਿੰਘ ਤਿਸ ਮੁਕਤ ਕਰਾਊਂ। ਝੂਲਨ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ। 1.25 ਲਾਖ ਜਬ ਧੁਖੇ ਪਲੀਤਾ, ਤਬੈ ਖਾਲਸਾ ਉਦੈ ਅਸਤ ਲਉ ਜੀਤਾ।
ਵਿਜੈ ਛੰਦ ਲੰਕ ਲੂਟ ਲਿਆਊਂ,
ਪਲਕ ਪੇਚ ਖਾਨਾ ਚਲਾਊਂ। ਨਰਦ ਗਰਦ ਮੈਂ ਮਿਲਾਊਂ, ਜੋ ਮਾਤੇ ਅਭਿਮਾਨ ਕੇ। ਰੂਮ ਨੌਬਤ ਵਜਾਊਂ, ਸ਼ਾਮ ਮੋਹਰਾਂ ਚਲਾਊਂ। ਪਾਤਸ਼ਾਹੀ ਲੈ ਕਰਾਊਂ, ਤਖਤ ਸਾਚੇ ਸਾਹਿਬਾਨ ਕੇ। ਨਾ ਆਪ ਲੜੂੰ ਨਾ ਫੌਜ ਲੜਾਊਂ, ਭਟ ਬੀਰਨ ਸੇਤੀ ਬਾਂਧ ਮਗਾਊਂ। ਨਾ ਛਾਡੂੰ ਖਲਕ ਨਾ ਛਾਡੂੰ ਬਲਖ, ਪਰਬਤ ਕਾਟੂੰ ਈਰਾਨ ਖੁਰਾਸਾਨ ਕੇ।
ਮੇਰੋ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਏ ਅਸ ਖਲੌਨਾ। ਸਭ ਖਲਕਤ ਰਾਜ ਸਾਜ ਬਾਂਧ ਮਗਾਊਂ ਗੋਛੇ ਕਮਾਨ ਕੇ।